ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਵੀਰ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਵੀਰ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਜੀ, ਕੀ ਹਾਲ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਾ ਵਧੀਆ ਜੀ, ਠੀਕ ਠਾਕ ਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਭਾਜੀ।
ਠੀਕ, ਵਧੀਆ ਚਾਹੀਦਾ ਜੀ।
ਹਾਂਜੀ।
ਤੇ ਤੁਸੀਂ ਤਾਂ ਆਂਦੇ ਅੱਠ ਨੌ ਪਸ਼ੂ ਸੀ।
ਵੀਰ ਜੀ, ਪਸ਼ੂ ਦੇ ਅੱਠ ਨੌ ਹੀ ਸੱਚੇ ਹੋ ਤੁਸੀਂ।
ਹਾਂਜੀ।
ਤੇ ਆਪਾਂ ਪਰਸੋਂ ਵੀਡੀਓ ਨਹੀਂ ਪਾਈ?
ਹਾਂਜੀ।
ਤੇ ਉੱਥੇ ਵੀਰ ਨੇ ਆਪਣੇ ਕੋਲ ਜੋੜਾ ਲੈ ਲਿਆ ਸੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਲੁਧਿਆਣੇ ਦਾ ਸੀ ਵੀਰ। ਉਹਨੇ ਜੋੜਾ ਲੈ ਲਿਆ ਤੇ ਉਹ ਵੀਰ ਲੈ ਆਇਆ ਵੱਡੀ ਗੱਡੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਉਹਨੇ ਨਾਲ ਤਿੰਨ ਹੋਰ ਪਾ ਲਈਆਂ।
ਠੀਕ ਹੈ, ਪੰਜ ਲੈ ਗਿਆ।
ਪੰਜ ਸਿਰੇ ਫਿਰ ਸਵਖਤੇ ਮਨੇਰੇ ਲੈ ਗਿਆ।
ਠੀਕ ਹੈ, ਠੀਕ ਹੈ ਜੀ।
ਤੇ ਦੋ ਚਲ ਗਈਆਂ ਇੱਥੇ ਲਾਗੇ ਆਪਣੇ ਗੱਗੋ ਮਾਲ।
ਅੱਛਾ ਅੱਛਾ, ਚਲੋ ਵਧੀਆ ਵਧੀਆ।
ਹਾਂਜੀ। ਨੌ ਹੀ ਪਸ਼ੂ ਆਪਣੇ ਕੋਲ।
ਠੀਕ ਹੈ, ਠੀਕ ਹੈ ਜੀ।
ਹਾਂਜੀ। ਤੇ ਇਹੋ ਦੋਵੇਂ ਤੋਕੜਾਂ ਗੱਭਣਾਂ ਝੋਟੀਆਂ ਏ ਤੇ ਝੋਟੀਆਂ ਵੀ ਚੰਗੀਆਂ ਸਿਰੇ ਦੀਆਂ ਐਤਕੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਨੱਬੇ ਚਾਰ ਸਤਾਰਾਂ ਛਿਆਨਵੇਂ ਸੱਤ ਤਿਰਾਸੀ ਭਾਈ।
ਠੀਕ ਹੈ ਜੀ, ਕਰੀਏ ਸ਼ੁਰੂਆਤ ਜੀ?
ਹਾਂਜੀ ਭਾਈ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਹੈ ਕਿਹੜਾ ਸੂਆ ਸੂਈ ਆ?
ਵੀਰ ਜੀ, ਇਹ ਝੋਟੀ ਇਹ ਮੰਨ ਲਓ ਛੇ ਮਹੀਨਿਆਂ ਦੀ ਗੱਭਣ ਜੇ ਤੇ ਸੱਤ ਕਿਲੋ ਲੀਟਰ ਵਾਲਾ ਦੁੱਧ ਜੀ ਇਹਦੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੀ ਬਹੁਤ ਚੰਗਾ ਵਾ ਤੇ ਸੱਜਰ ਨੇ ਤੇ ਫਿਰ ਦੁੱਧ ਚੰਗਾ ਚਵਾਇਆ ਹੋਣਾ।
ਹਾਂਜੀ। ਵੀਰ ਜੀ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਆਰਾਮ ਨਾਲ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਰ ਦਾ ਰਿਕਾਰਡ ਜੇ ਚੌਦਾਂ ਪੰਦਰਾਂ ਲੀਟਰ ਦੁੱਧ।
ਹਾਂ, ਮੈਂ ਖੋਲ ਕੇ ਤੋੜ ਕੇ ਵਿਖਾਉਣਾ ਤੁਹਾਨੂੰ ਝੋਟੀ। ਹਜੇ ਆਈਆਂ ਹੀ ਆ ਝੋਟੀਆਂ, ਥੋੜਾ ਢਿੱਡ ਨਹੀਂ ਭਰਿਆ, ਪੈਂਡੇ ਦੀਆਂ ਭੱਜੀਆਂ ਆਈਆਂ ਏ।
ਠੀਕ ਹੈ, ਲਓ ਬਾਈ ਜੀ, ਚੈੱਕ ਕਰ ਸਕਦੇ ਜੀ। ਬਾਕੀ ਅਡਰ ਕੁਆਲਿਟੀ ਅਜੇ ਵੀ ਸੱਜਰ ਵਰਗੀ ਆ, ਕਰੋ ਚੈੱਕ।
ਮੋੜ ਲਓ।
ਤੇ ਇਸ ਟਾਈਮ ਜਿਹੜੀ ਛੇ ਮਹੀਨਿਆਂ ਦੀ ਚੈੱਕ ਪਾਸ ਤੇ ਸੱਤ ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਤਿਆਰ ਆ।
ਉਹ ਤੋੜਦਾ ਮੋੜਦਾ ਕੋਰ ਫੜ ਕੇ।
ਕਮਾਲ, ਕੋਈ ਗੱਲ ਨਹੀਂ, ਕਰੋ ਬਾਈ ਜੀ ਚੈੱਕ ਲਾਗੇ ਤੋਂ। ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਸਿੰਗਲ ਹੱਡੀ ਆ ਗਈ ਆ।
ਬਾਕੀ ਝੋਟੀ ਦਾ ਕੱਦ ਵਜਨ ਤੇ ਬਰੀਕੀਆਂ ਵੇਖੋ ਭਾਜੀ।
ਇਹ ਦੂਜਾ ਸੂਆ ਸੂਈ ਕਿ ਜਾਂ?
ਇਹ ਦੂਜਾ ਸੂਆ ਭਾਜੀ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਈ ਤੇ ਤੀਜੇ ਲਈ ਗਾਂ ਗੱਭਣ ਆ।
ਹਾਂ ਹਾਂ, ਇਹ ਵੀਰ ਕਹਿੰਦਾ ਵੀ ਆਪਣੀ ਮਰਜ਼ੀ ਨਾਲ ਇੱਕ ਮਹੀਨਾ ਛੱਡਿਓ ਇਹਨੂੰ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਆਪਣੀ ਮਰਜ਼ੀ ਨਾਲ ਛੱਡਣੀ ਤੁਸੀਂ।
ਕਹਿੰਦਾ ਵੀ ਆਪਣੀ ਮਰਜ਼ੀ ਨਾਲ ਇੱਕ ਮਹੀਨਾ ਛੱਡਿਓ।
ਠੀਕ ਹੈ, ਠੀਕ ਹੈ ਜੀ।
ਆਹੋ।
ਤੇ ਬਹੁਤ ਹੀ ਸ਼ਾਨਦਾਰ ਅਡਰ ਕੁਆਲਿਟੀ ਦਾ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਭਾਜੀ ਇਹੋ ਜਿਹੀਆਂ ਝੋਟੀਆਂ ਸੱਤਰ ਸੱਤਰ ਹਜ਼ਾਰ ਦੀਆਂ ਡਈਆਂ ਵਿਕਣ ਤੇ ਜਾਇਜ਼ ਹੀ ਕਰ ਦਈਏ ਆਪਾਂ ਹਨਾ ਵੀਰ ਜੀ।
ਹਾਂਜੀ। ਹਾਂਜੀ ਹਾਂਜੀ।
ਇਹ ਪੈਂਹਠ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਹਾਂ ਨਾ ਕਿ ਜਾਂ ਕਰ ਦਈਏ ਮਾਨਤਾਨ?
ਮਾਨਤਾਨ ਫਿਰ ਤਰੇਹਠ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਜੇ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਿਲਕੁਲ ਨਾਰਮਲ ਰੇਟ ਕਰਤਾ।
ਹਾਂਜੀ। ਬਾਕੀ ਵੇਖ ਲਓ, ਇਹੋ ਜਿਹੀਆਂ ਝੋਟੀਆਂ ਲੱਭਦੀਆਂ ਨਹੀਂ। ਝੋਟੀ ਦੀ ਚਮੜੀ ਵੇਖੋ ਕਿੱਡੀ ਬਰੀਕ ਹੈ ਤੇ ਕੱਦ ਵਜਨ ਵੇਖੋ, ਇਹਦੇ ਇੱਕ ਕੰਢੀ ਵਾਲੀ ਝੋਟੀ ਆ, ਠੰਡੀ ਸੀ ਇਹ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਲਓ ਬਾਈ ਜੀ, ਸਿੰਗਲ ਹੱਡੀ ਤਰੇਹਠ ਹਜ਼ਾਰ ਚ ਵੀਰ ਕਹਿੰਦਾ ਕਿ ਦੋ ਸੌ ਰੁਪਈਆ ਜਿਹੜਾ ਛੋਟ ਛੱਪਾ ਕਰ ਦਾਂਗੇ ਤੇ ਬਿਲਕੁਲ ਨਾਰਮਲ ਰੇਟ ਪਾਤਾ।
ਹਾਂਜੀ ਹਾਂਜੀ।
ਤੇ ਆਜੋ ਹੁਣ ਦੂਜੇ ਨੰਬਰ ਤੇ।
ਵੇਖੋ ਵੀਰ ਜੀ, ਹਰਿਆਣੇ ਦੀ ਝੋਟੀ, ਪਿਓਰ ਮੋਹਰਾ ਨਸਲ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਹਾਂ, ਪੂਰੇ ਕੱਦ ਕਾਠ 'ਚ ਝੋਟੀ, ਵੱਡੀ ਝੋਟੀ ਆ। ਇਹਦਾ ਵੀ ਜੱਗੇ ਭਾਜੀ ਪੰਦਰਾਂ ਸੋਲਾਂ ਕਿਲੋ ਦਾ ਰਿਕਾਰਡ ਆ ਝੋਟੀ ਦਾ ਸੱਜਰ ਦਾ।
ਠੀਕ ਹੈ, ਠੀਕ ਹੈ ਜੀ। ਸੱਜਰ ਦਾ ਜੀ।
ਇਹ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਜੇ ਤੇ ਪੰਜ ਕਿਲੋ ਹੀ ਦੁੱਧ ਹੋਊ।
ਅੱਛਾ ਜੀ।
ਤੁਸੀਂ ਚਾਰ ਹੀ ਲਾ ਲਓ ਕਿਉਂਕਿ ਆਈ ਉਪਰੇ ਥਾਂ, ਹਜੇ ਹੁਣੇ ਇਹ ਉਪਰੇ ਥਾਂ ਆਣ ਕੇ ਫਰਕ ਪੈ ਸਕਦਾ ਜੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ। ਲਓ ਬਾਈ ਜੀ, ਜੈਡ ਬਲੈਕ ਤੇ ਪੂਛ ਦਾ ਕੀ ਵਾਲ ਕੋਈ ਨਹੀਂ ਚਿੱਟਾ ਹੈਗਾ, ਸਾਰੀ ਕਾਲੀ ਇੱਕ ਰੰਗ।
ਹਾਂਜੀ ਹਾਂਜੀ। ਮੈਂ ਖੋਲ ਕੇ ਤੁਹਾਨੂੰ ਝੋਟੀ ਵਿਖਾਉਣਾ, ਵੇਖੋ ਝੋਟੀ।
ਤੇ ਬਾਕੀ ਹੁਣ ਆਜੋ ਆਪਾਂ ਖੋਲ ਕੇ ਵਿਖਾਉਂਦੇ ਆ ਤੇ ਫੇਸ ਕੁਆਲਿਟੀ ਤੇ ਕੱਦ ਵ- ਠੀਕ ਹੈ, ਠੀਕ ਹੈ ਜੀ।
ਹਾਂਜੀ। ਇਹ ਡੇਢ ਲੱਖ ਦੀ ਝੋਟੀ ਭਾਜੀ ਆਈ ਜੇ। ਹਾਂਜੀ।
ਲਓ ਬਾਈ ਜੀ, ਹਰਿਆਣੇ ਦੀ ਝੋਟੀ ਆ।
ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਜੀ।
ਠੀਕ ਹੈ ਜੀ। ਤੇ ਕਰੋ ਚੈੱਕ ਬਾਕੀ ਅਡਰ ਕੁਆਲਿਟੀ ਤੇ ਥਣ ਥੁਣ ਚੰਗਾ ਲੱਗਾ ਇਹਦਾ ਵੀ।
ਗਾਂ ਦੂਜੇ ਸੂਏ ਝੋਟੀ। ਹਾਂਜੀ।
ਤੇ ਕੱਦ ਵਜਨ ਦੀ ਬਹੁਤ ਚੰਗੀ ਆ ਤੇ ਸੱਜਰ ਦਾ ਪੰਦਰਾਂ ਸੋਲਾਂ ਲੀਟਰ ਦਾ ਰਿਕਾਰਡ ਆ ਮਿਲਕ ਰਿਕਾਰਡ ਇਹਦਾ। ਤੇ ਇਸ ਟਾਈਮ ਜਿਹੜੀ ਛੇ ਮਹੀਨੇ ਦੀ ਆ ਵੀ, ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਪੰਜ ਲੀਟਰ ਦੁੱਧ ਇਹਦੇ ਕੋਲ ਹੈਗਾ ਵਾ।
ਨਹੀਂ, ਸਾਢੇ ਪੰਜਾਂ।
ਤੇ ਬਾਕੀ ਵੀ ਕਹਿੰਦਾ ਕਿ ਚਲੋ ਚਾਰ ਦੀ ਗਾਰੰਟੀ ਆਪਣੀ। ਚਲੋ ਆਈਏ ਜੀ।
ਬਾਕੀ ਠੰਡੀ ਸੀਲ ਬੜੀ ਭਾਜੀ।
ਇਹ ਦੋਵੇਂ ਟਾਈਮ ਮਿਲਦੀ ਵੀਰ ਜੀ?
ਦੋਵੇਂ ਟਾਈਮ, ਦੋਵੇਂ ਟਾਈਮ।
ਠੀਕ ਹੈ, ਲਓ ਬਈ ਦੋਵੇਂ ਟਾਈਮ ਮਿਲਦੀ ਜੀ ਤੇ ਠੰਡੀ ਸੀਲ ਆ, ਕਰੋ ਚੈੱਕ।
ਆ ਵੇਖੋ ਭਾਈ ਕਿੱਡੀ ਠੰਡੀ ਆ, ਬਹੁਤ ਠੰਡੀ ਸੀਲ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੀ ਤੇ ਸਿੰਗ ਸੁੰਗ ਵੀ ਚੰਗਾ ਆ ਗਿਆ ਤੇ ਲੱਗਾ। ਇਹਦਾ ਕੀ ਮੁੱਲ ਭਾਜੀ ਫਿਰ?
ਵੇਖ ਲਓ ਵੀਰ ਜੀ, ਜਿਸ ਤਰ੍ਹਾਂ ਦੀ ਝੋਟੀ ਆ, ਮੁੱਲ ਤੇ ਜੀ ਕਰਦਾ ਤਾਂ ਪਝੱਤਰ ਕਰ ਲਈਏ।
ਹਾਂਜੀ,
ਇਹ ਵੀ ਭਾਜੀ ਪੈਂਹਠ ਦੀ ਦੇ ਦਈਏ।
ਕਰ ਦਈਏ ਮਾਨਤਾਨ ਇਹ ਚੋਂ ਵੀ।
ਵੀਰ ਜੀ, ਜੇ ਕੋਈ ਵੀਰ ਆਪਣੇ ਕੋਲ ਜੋੜਾ ਲਊਗਾ ਨਾ, ਇੱਕ ਪੰਜੀ ਦਾ ਆਪਾਂ ਜੋੜਾ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਇੱਕ ਲੱਖ ਪੰਜੀ ਹਜ਼ਾਰ ਦਾ ਜੋੜਾ।
ਹਾਂਜੀ, ਤੇ ਹਾਂ, ਤੇ ਉਦਾਂ ਇਹ ਵੀ ਆਪਾਂ ਤਰੇਹਠ ਹਜ਼ਾਰ ਦੀ ਝੋਟੀ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਤਰੇਹਠ ਤਰੇਹਠ ਹਜ਼ਾਰ ਦੀਆਂ ਤੋਕੜਾਂ ਗੱਭਣਾਂ।
ਹਾਂ ਹਾਂਜੀ, ਤੇ ਜੇ ਕੋਈ ਵੀਰ ਲਊ ਤਾਂ ਉਹ ਚੋਂ ਹਜ਼ਾਰ ਰੁਪਈਆ ਮਾਨ ਕਰ ਦਾਂਗੇ। ਬਾਕੀ ਵੇਖੋ ਜੱਗੇ ਭਾਈ ਝੋਟੀ ਦਾ ਕੱਦ ਵਜਨ ਤੇ ਮੰਨ ਲਓ ਵੇਖੋ ਪੂਛ ਤੱਕ ਜੈਡ ਬਲੈਕ ਹੈ ਝੋਟੀ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਪਿਓਰ ਜੈਡ ਬਲੈਕ ਤੇ ਨਾਗ ਵਰਗੀ ਐ ਲਿਸ਼ਕਦੀ ਆ।
ਇਹ ਵੀਰ ਜੀ ਇਹ ਹਰਿਆਣੇ ਤੋਂ ਝੋਟੀ ਆਈ ਸੀ ਰੋਹਤਕੋਂ, ਡੇਢ ਲੱਖ ਦੀ ਘਰ ਆਣ ਕੇ ਪਹੁੰਚ ਹੋਈ ਸੀ ਵੀਰ ਹੋਣਾ ਕੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੋਵੇਂ ਜਿਹੜੀਆਂ ਝੋਟੀਆਂ ਦੋਵੇਂ ਸਿੰਗਲ ਹੱਡੀਆਂ ਵਾ ਤੇ ਲਾਹੇ ਬੰਦ ਆ ਦੋਵੇਂ।
ਹਾਂਜੀ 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 ਹਾਂਜੀ
ਤੇ ਗਾਂ ਤੁਹਾਨੂੰ ਪਤਾ ਕਿ ਆਸਮਾਨ ਦੇ ਆ ਤੇ ਸਾਢੇ ਪੰਜਾਂ ਮਹੀਨਿਆਂ ਦੀ ਇਹ ਵੀ ਚੈੱਕ ਪਾਸ ਆ ਤੇ ਉਰਲੀ ਜਿਹੜੀ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ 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 ਹਾਂਜੀ
ਤੇ ਦੁੱਧ ਇਹਦੇ ਕੋਲ ਸੱਤ।
ਇਹ ਕੋਲ ਸੱਤ ਕਿਲੋ ਦੁੱਧ ਜੀ।
ਠੀਕ ਹੈ, ਠੀਕ ਹੈ ਜੀ, ਸੱਤ ਲੀਟਰ।
ਚਲੋ ਇਹ ਨਹੀਂ ਕਹਿੰਦੇ ਉੱਪਰੇ ਥਾਣ ਕੇ ਕਿਲੋ ਅੱਧਾ ਕਿਲੋ ਦਾ ਫਰਕ ਪੈ ਸਕਦਾ।
ਅੱਛਾ ਜੀ,
ਉਹਨਾਂ ਵੀਰ ਕੇ ਘਰ ਦਾ ਸੱਤ ਕਿਲੋ ਦੁੱਧ ਆ, ਉੱਪਰੇ ਥਾਂ ਅੱਧਾ ਕਿਲੋ ਦਾ ਫਰਕ ਪੈ ਸਕਦਾ ਆਣ ਕੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬਰ ਕਰ ਦਿਆ ਕਰੋ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।